ਸੜਕ ਦੇ ਉੱਪਰ ਬਣੀ ਫੀਡ ਫੈਕਟਰੀ ਦੇ ਖਿਲਾਫ ਦੋ ਪਿੰਡਾਂ ਦੇ ਲੋਕ ਇਕੱਠੇ ਹੋ ਗਏ ਤੇ ਫੈਕਟਰੀ ਦੇ ਅੱਗੇ ਧਰਨਾ ਲਗਾ ਦਿੱਤਾ। ਲੋਕਾਂ ਦੇ ਮੁਤਾਬਿਕ ਹਰ ਰੋਜ਼ ਉਹਨਾਂ ਨੂੰ ਫੀਡ ਫੈਕਟਰੀ ਦੇ ਬਾਹਰ ਖੜੇ ਟਰੱਕਾਂ ਦੇ ਕਾਰਨ ਪਰੇਸ਼ਾਨੀ ਝੱਲਣੀ ਪੈਂਦੀ ਹੈ ਤੇ ਹਰ ਰੋਜ਼ ਉਹ ਫੈਕਟਰੀ ਵਾਲਿਆਂ ਨੂੰ ਕਹਿੰਦੇ ਨੇ ਕਿ ਇਹਨਾਂ ਟਰੱਕਾਂ ਦੀ ਪਾਰਕਿੰਗ ਕਿਤੇ ਹੋਰ ਕਰਵਾਈ ਜਾਵੇ, ਕਿਉਂਕਿ ਆਉਣ ਜਾਣ ਦੇ ਵਿੱਚ ਲੋਕ ਪਰੇਸ਼ਾਨ ਹੁੰਦੇ ਨੇ। ਮਾਮਲਾ ਖੰਨਾ ਦੇ ਪਿੰਡ ਇਕੋਲਾਹਾ ਦਾ ਹੈ, ਜਿੱਥੇ ਕਿ ਲੋਕਾਂ ਨੇ ਕਿਹਾ ਹੈ ਕਿ ਲੰਬੇ ਸਮੇਂ ਤੋਂ ਇੱਥੇ ਫੀਡ ਫੈਕਟਰੀ ਚੱਲ ਰਹੀ ਹੈ ਤੇ ਇੱਕ ਪਿੰਡ ਤੋਂ ਦੂਜੇ ਪਿੰਡ ਜਾਣ ਦੇ ਲਈ ਇੱਕੋ ਇੱਕ ਸੜਕ ਹੈ ਤੇ ਇਹੀ ਸੜਕ ਟਰੱਕਾਂ ਦੇ ਕਾਰਨ ਜਾਮ ਰਹਿੰਦੀ ਹੈ।
ਵੀਰ ਜੀ, ਇਹ ਤਾਰਾ ਫੀਡ ਦੀ ਫੈਕਟਰੀ ਆ, ਖੰਨਾ ਫੀਡ ਫੈਕਟਰੀ ਦੇ ਨਾਮ ਤੇ ਤੇ ਇੱਥੇ ਰਤਨਪਾਲੋਂ ਪਿੰਡ ਤੇ ਇਕਲਾਹੇ ਨੂੰ ਇਹ ਰੋਡ ਮਿਲਦਾ, ਅਠਾਰਾਂ ਫੁੱਟਾ ਰੋਡ ਆ। ਘ- ਘੱਟੋ ਘੱਟ ਇੱਥੇ ਡੇਲੀ ਸੌ ਗੱਡੀ ਆਉਂਦੀ ਆ, ਜਿਹਦੇ ਵਿੱਚੋਂ ਵੀਹ ਪੱਚੀ ਗੱਡੀਆਂ ਰੋਡ ਤੇ ਹੀ ਖੜੀਆਂ ਹੁੰਦੀਆਂ ਨੇ। ਵੀਹ ਪੱਚੀ ਗੱਡੀਆਂ ਰੋਡ ਤੇ ਖੜੀਆਂ ਨੇ। ਡੇਲੀ ਕਹਿੰਦੇ ਆ, ਪਰੇ ਕਰ ਦਿੰਦੇ ਆ ਜੀ, ਲੇਕਿਨ ਦੇਖੋ ਸੀਜ਼ਨ ਦਾ ਟਾਈਮ ਆ, ਉਧਰੋਂ ਸਰਕਾਰ ਕਹਿੰਦੀ ਆ ਅੱਗ ਨਹੀਂ ਲਾਉਣੀ, ਗੱਠਾਂ ਵਾਲੀਆਂ ਟਰਾਲੀਆਂ ਵੀ ਜਾਂਦੀਆਂ ਨੇ, ਸਕੂਲ ਵਾਲੇ ਬੱਚੇ ਵੀ ਜਾਂਦੇ ਨੇ, ਸਾਰਿਆਂ ਨੂੰ ਇਹ ਦਿੱਕਤ ਆਉਂਦੀ ਹੈ। ਆਮ ਪਬਲਿਕ ਸਾਰੀ ਉਹ ਪਰੇਸ਼ਾਨ ਆ ਜੀ। ਉਹਦੇ ਕਰਕੇ ਅੱਜ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਆ ਜੀ। ਬੇਨਤੀ ਤਾਂ ਅਸੀਂ ਰੋਜ਼ ਹੀ ਕਰਦੇ ਇਹਨਾਂ ਨੂੰ ਕਿ ਵੀਰ ਜੀ ਪਰੇ ਕਰ ਲਓ, ਲੇਕਿਨ ਕਿਹਦੇ ਕੋਲ ਇੰਨਾ ਟਾਈਮ ਆ ਕਿ ਰੋਜ਼ ਇਹਨਾਂ ਨੂੰ ਆ ਕੇ ਇਹਨਾਂ ਦਾ ਕੁੰਡਾ ਖੜਕਾ ਕੇ ਅਸੀਂ ਕਹੀਏ ਜੀ ਇਹਨਾਂ ਨੂੰ ਪਰੇ ਕਰਾ ਦਿਓ। ਫਿਰ ਕਹਿੰਦੇ ਨੇ ਡਰਾਈਵਰ ਰੋਟੀ ਖਾਣ ਗਿਆ ਹੋਇਆ, ਡਰਾਈਵਰ ਹੈ ਨਹੀਂ ਜੀ, ਦਸ ਮਿੰਟ ਰੁਕ ਜਾਓ, ਪੰਜ ਮਿੰਟ ਰੁਕ ਜਾਓ, ਕਰਾਉਂਦੇ ਆ। ਲੇਕਿਨ ਜ਼ਿਆਦਾ ਹਰਾਸਮੈਂਟ ਹੁੰਦੀ ਹੈ ਜੀ। ਉਹਦੇ ਕਰਕੇ ਅੱਜ ਅਸੀਂ ਉਰੇ ਫਿਰ ਇਹਨਾਂ ਦੀ ਫੈਕਟਰੀ ਦੇ ਵਿੱਚ ਇਹਨਾਂ ਨਾਲ ਬੈਠ ਕੇ ਗੱਲਬਾਤ ਕੀਤੀ ਹੈ ਕਿ ਜਾਂ ਤਾਂ ਤੁਸੀਂ ਆਪਦੀ ਕਿਤੇ ਪਾਰਕਿੰਗ ਨੂੰ ਜਗ੍ਹਾ ਲਓ ਜਾਂ ਆਪਦੀਆਂ ਗੱਡੀਆਂ ਅੰਦਰ ਖੜਾਓ। ਇਹਨਾਂ ਕੋਲ ਸੱਤ ਕਿੱਲਿਆਂ 'ਚ ਇਹ ਫੈਕਟਰੀ ਹੈ ਜੀ।
ਇਹ ਦੇਖੋ ਜੀ, ਪ੍ਰੋਜੈਕਟ ਇਸ ਲਈ ਹੈ ਕਿ ਤਾਰਾ ਫੀਡ ਦੇ ਵਿੱਚ ਨਾ ਬਹੁਤ ਦੇਰ ਤੋਂ ਫੈਕਟਰੀ ਚੱਲ ਰਹੀ ਹੈ। ਇਹਦੀ ਪ੍ਰੋਬਲਮ ਇਹੀ ਆ ਰਹੀ ਹੈ ਵੀ ਇਹ ਰੋਡ ਦੇ ਉੱਪਰ ਗੱਡੀਆਂ ਖੜ੍ਹਦੀਆਂ ਨੇ। ਇਹਦੇ ਨਾਲ ਗੱਡੀਆਂ ਖੜ੍ਹਨ ਨਾਲ ਜਦੋਂ ਨਾ ਰਾਤ ਨੂੰ ਕਈ ਵਾਰ ਰਾਤ ਵੀ ਟ੍ਰੈਫਿਕ ਆਉਂਦੀ ਹੈ, ਉੱਧਰੋਂ ਗੱਡੀ ਦਾ ਪਤਾ ਹੀ ਨਹੀਂ ਲੱਗਦਾ, ਖੜ੍ਹੀਆਂ ਵੀ ਸਾਈਡ 'ਤੇ ਹੁੰਦੀਆਂ ਨੇ, ਕੋਈ ਅਚਾਨਕ ਐਕਸੀਡੈਂਟ ਹੋ ਜਾਵੇ, ਉਹਦਾ ਕੀ ਉਹਦਾ ਫਿਰ ਕੀ ਹੱਲ ਹੋ ਸਕਦਾ ਹੈ? ਉਹਦੇ ਕਰਕੇ ਇਹਨਾਂ ਰਿਕੁਐਸਟ ਇਹ ਕੀਤੀ ਵੀ ਆਪਣੀ ਗੱਡੀਆਂ ਨੂੰ ਤੁਸੀਂ ਆਪਣੀ ਜਗ੍ਹਾ 'ਤੇ ਕਵਰ ਕਰੋ।
ਇਸ ਮੌਕੇ ਜਦੋਂ ਫੈਕਟਰੀ ਦੇ ਕਰਮਚਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਫੈਕਟਰੀ ਦਾ ਕੰਡਾ ਖਰਾਬ ਹੋਣ ਦੇ ਕਾਰਨ ਵਜ਼ਨ ਨਹੀਂ ਹੋ ਰਿਹਾ ਸੀ, ਜਿਸ ਕਾਰਨ ਦਿੱਕਤ ਪਰੇਸ਼ਾਨੀ ਆ ਰਹੀ ਹੈ, ਲੇਕਿਨ ਅੱਗੇ ਤੋਂ ਇਸ ਦਾ ਧਿਆਨ ਰੱਖਿਆ ਜਾਏਗਾ।
ਸਾਡੇ ਨਾ ਅੰਦਰ ਕੰਡਾ ਲੱਗਿਆ ਹੋਇਆ, ਸਾਡਾ ਕੰਡਾ ਖਰਾਬ ਹੋ ਗਿਆ ਸੀਗਾ, ਯਾਨੀ ਕਿ ਸਾਰੀ ਵਾਇਰ ਖਤਮ ਹੋ ਗਈ ਸੀ। ਸਾਡੇ ਕੋਲ ਕੁਆਲਿਟੀ ਤੋਂ ਆਏ ਵੀ ਹੋਏ ਨੇ ਕੰਡਾ ਰਿਪੇਅਰ ਕਰਨ, ਤੁਸੀਂ ਉਹਨਾਂ ਨਾਲ ਵੀ ਗੱਲ ਕਰ ਸਕਦੇ ਹੋ ਵੀ ਉਹਦੇ ਕਰਕੇ ਬਾਹਰ ਗੱਡੀਆਂ ਜਾਮ ਲੱਗ ਗਿਆ। ਹੁਣ ਸਾਨੂੰ ਪਹਿਲਾਂ ਪਿੰਡ ਵਾਲੇ ਕਿਹਾ ਕਿ ਵੀ ਅਸੀਂ ਗੱਡੀਆਂ ਖੜਾਇਆ ਨਾ ਕਰੋ, ਅਸੀਂ ਉਰੇ ਲੋਕ ਲਵਾਈ, ਅੱਗੇ ਇੱਧਰ ਜਗ੍ਹਾ ਬਣਵਾਈ ਆ ਉਰੇ ਗੱਡੀਆਂ ਖੜਾਉਣ ਨੂੰ। ਅਸੀਂ ਗੱਡੀਆਂ ਆਪਣੀ ਇੱਥੇ ਹੀ ਖੜਾ ਰਹੇ ਸੀਗੇ, ਉਹ ਗੱਡੀਆਂ ਦੀ ਲਾਈਨ ਲੰਬੀ ਚਲੀ ਗਈ ਉੱਥੇ ਤੱਕ। ਤਾਂ ਕਰਕੇ ਫਿਰ ਪਿੰਡ ਚੋਂ ਸਰਪੰਚ ਸਾਹਿਬ ਤੇ ਇੱਧਰ ਰਤਨਪਾਲ ਸਰਪੰਚ ਸਾਹਿਬ ਆਏ ਸੀਗੇ, ਕਹਿੰਦੇ ਵੀ ਸਾਨੂੰ ਵੀ ਦਿੱਕਤ ਹੁੰਦੀ ਹੈ ਉਰੇ, ਦਿੱ- ਡਿੱਕਾ ਲੱਗਦਾ। ਅਸੀਂ ਫਿਰ ਚਲੋ ਹੁਣ ਪ੍ਰਸ਼ਾਸਨ ਤੋਂ ਵੀ ਆਏ ਸੀਗੇ, ਡੀਐਸਪੀ ਸਾਹਿਬ ਵੀ ਆਏ ਸੀਗੇ, ਵੀ ਅਸੀਂ ਇਹਨਾਂ ਨੇ ਸਾਨੂੰ ਆਦੇਸ਼ ਕੀਤੇ ਨੇ, ਅਸੀਂ ਵੀ ਆਪਦੀ ਪ੍ਰੋਬਲਮ ਦੱਸੀ ਹੈ ਵੀ ਚਲੋ ਇਹਨਾਂ ਦੀ ਪ੍ਰੋਬਲਮ ਸਿਰ ਮੱਥੇ, ਅਸੀਂ ਗੱਡੀਆਂ ਅੰਦਰ ਕਰਵਾਤੀਆਂ, ਰਸਤਾ ਖੁਲਵਾਤਾ।
ਹੁਣ ਮਸਲਾ ਸਾਰਾ ਤੇ ਜਿਹੜੀ ਟ੍ਰੈਫਿਕ ਸਹੀ ਤਰੀਕੇ ਨਾਲ?
ਹਾਂਜੀ ਹਾਂਜੀ ਹਾਂਜੀ, ਇਹ ਸਾਨੂੰ ਥੋੜੇ ਅੰਦਰ ਦਿੱਕਤ ਕਰਕੇ ਆ ਗਈ। ਬਾਕੀ ਅਸੀਂ ਪਾਰਕਿੰਗ ਦਾ ਹੋਰ ਵੀ ਅੱਗੇ ਜਗ੍ਹਾ ਲੈ ਕੇ ਹੱਲ ਕਰ ਰਹੇ ਹਾਂ ਪਾਰਕਿੰਗ ਦਾ ਵੀ, ਯਾਨੀ ਅੰਦਰ ਅਸੀਂ ਜਗ੍ਹਾ ਦਾ ਹੱਲ ਕੀਤਾ ਹੋਇਆ, ਪਰ ਸਾਨੂੰ ਕੰਡੇ ਕਰਕੇ ਦਿੱਕਤ ਆ ਗਈ। ਰਾਅ ਮਟੀਰੀਅਲ ਗੱਡੀਆਂ ਸੀ, ਅਸੀਂ ਅੰਦਰ ਲੈ ਨਹੀਂ ਸਕਦੇ ਸੀ ਇਸ ਤਰ੍ਹਾਂ।
ਉਧਰ ਸੂਚਨਾ ਮਿਲਦੇ ਹੀ ਡੀਐਸਪੀ ਵੱਲੋਂ ਖੁਦ ਮੌਕੇ ਦਾ ਜਾਇਜ਼ਾ ਲਿਆ ਗਿਆ ਤੇ ਲੋਕਾਂ ਨੂੰ ਭਰੋਸਾ ਦਿੱਤਾ ਗਿਆ ਕਿ ਅੱਗੇ ਤੋਂ ਅਜਿਹਾ ਨਹੀਂ ਹੋਵੇਗਾ, ਜਿਸ ਤੋਂ ਬਾਅਦ ਲੋਕਾਂ ਵੱਲੋਂ ਆਪਣਾ ਧਰਨਾ ਖਤਮ ਕੀਤਾ ਗਿਆ।
ਉਹ ਸੌਰਟ ਆਊਟ ਹੋ ਗਿਆ ਜੀ। ਇਹਨਾਂ ਦੀ ਡਿਮਾਂਡ ਸੀਗੀ ਵੀ ਇਹ ਜਿਹੜੀਆਂ ਸਾਈਡ ਤੇ ਲੱਗਣ ਗੱਡੀਆਂ, ਤੇ ਉਹ ਸਾਡੀ ਗੱਲ ਹੋ ਗਈ ਹੈ ਦੋਨਾਂ ਪਾਰਟੀਆਂ ਨਾਲ, ਉਹ ਸੌਰਟ ਆਊਟ ਹੋ ਗਿਆ।
ਕੀ ਸੀਗਾ ਕੀ ਸੀਗਾ ਜੀ ਪ੍ਰੋਬਲਮ ਕੀ ਆ ਰਹੀ ਸੀ?
ਕੋਈ ਖਾਸ ਪ੍ਰੋਬਲਮ ਨਹੀਂ ਸੀ। ਜਿਵੇਂ ਆਮ ਅਮੂਮਨ ਡਰਾਈਵਰ ਹੁੰਦੇ ਵੀ ਕਿ ਨੇੜੇ ਜਾ ਕੇ ਗੱਡੀ ਲਾ ਦਈਏ, ਉਹ ਡਰਾਈਵਰਸ ਨੂੰ ਅਸੀਂ ਕਹਿ ਦਿੱਤਾ ਹੋਇਆ ਵੀ ਜਿਹੜੀ ਹੈ ਗੱਡੀ ਹੁਣ ਰੋਡ ਨਾ ਲਾਉਣ, ਸਾਈਡ ਤੇ ਕਿਤੇ ਲਾ ਲੈਣ ਤਾਂ ਕਿ ਟ੍ਰੈਫਿਕ ਨੂੰ ਕੋਈ ਵਿਘਨ ਨਾ ਪਵੇ।
ਇਹਨਾਂ ਨੂੰ
ਉਹ ਅਸੀਂ ਅਕੋਰਡਿੰਗ ਟੂ ਸਿਚੁਏਸ਼ਨ ਦੇਖਾਂਗੇ ਜੀ ਕੀ ਕਰਨਾ, ਜੋ ਵੀ ਬਣਦਾ ਹੋਇਆ ਅਸੀਂ ਉਹ ਕਰਨਾ। ਹਾਲ ਦੀ ਘੜੀ ਦਾ ਲਾਅ ਐਂਡ ਆਰਡਰ ਨੂੰ ਸਾਂਭਣਾ ਸੀ, ਉਹ ਇਹਨਾਂ ਦਾ ਸੌਰਟ ਆਊਟ ਹੋ ਗਿਆ। ਦੋਨੋਂ ਪਾਰਟੀ ਜਿਹੜੀਆਂ ਸੀਗੀਆਂ, ਇਹਨਾਂ ਦਾ ਜੋ ਵੀ ਡਿਫਲੈਕਸ਼ਨ ਸੀ, ਇਹਨਾਂ ਦਾ ਬਹਿ ਕੇ ਤੇ ਹੱਲ ਹੋ ਗਿਆ।
Jagbani ਟੀਵੀ ਲਈ ਵਿਪਨ ਭਾਰਦਵਾਜ ਦੀ ਰਿਪੋਰਟ।